ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS। ਦੱਸ ਦਈਏ ਕਿ ਭੋਏ ਹਲਕੇ ਦੇ ਬਲਾਕ ਸਰਨਾ ਦੇ ਵਾਰਡ ਨੰਬਰ 45 ਵਿੱਚ ਮਾਤਾ ਰਾਣੀ ਜੀ ਦੇ ਜਾਗਰਣ ਵਿੱਚ ਪਹੁੰਚੇ ਪੂਰਵ ਵਿਧਾਇਕ ਜੋਗਿੰਦਰ ਪਾਲ। ਉਹਨਾਂ ਨੇ ਹਾਜ਼ਰੀ ਭਰੀ ਅਤੇ ਮਾਤਾ ਰਾਣੀ ਜੀ ਦੇ ਦਰਬਾਰ ਵਿੱਚ ਜਾ ਕੇ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਅਤੇ ਸੰਗਤਾਂ ਨਾਲ ਮੇਲ ਮਿਲਾਪ ਵੀ ਕਰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ, ਮਹਾਮਾਈ ਦੇ ਚਰਨਾਂ ਤੋਂ ਅਰਦਾਸਾਂ। ਬੜੇ ਭਾਜੀ ਸ਼੍ਰੀਮਾਨ ਜੋਗਿੰਦਰ ਪਾਲ ਜੀ।
ਸਾਡੇ ਵਿਧਾਇਕ, ਪੂਰਵ ਵਿਧਾਇਕ ਸ਼੍ਰੀਮਾਨ ਜੋਗਿੰਦਰ ਪਾਲ ਜੀ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ, welcome ਹੈ ਇਹਨਾਂ ਦਾ ਪ੍ਰਬੰਧਕ ਕਮੇਟੀ ਵੱਲੋਂ। ਸੋ ਜਿੰਨੀ ਵੀ ਸੰਗਤ ਬੈਠੀ ਹੈ, ਇੱਕ ਵਾਰੀ ਜਰਾ ਗੱਜ ਕੇ ਜੈਕਾਰਾ ਲਾਓ।
ਵੇਚ ਕਰੰਟ
ਕੇ ਜੁਗਤਾ ਇੱਕ ਛੋਟਾ ਜਿਹਾ ਸੁਣ ਲਓ। ਉਹਨਾਂ ਬੰਦਿਆਂ ਰੱਖ ਨਾਲ ਫਕੀਰਾਂ ਯਾਰੀ, ਜੇ ਰੱਬ ਲੁੱਟਣਾ ਚਾਹੁੰਦਾ ਬੰਦਿਆ ਫਿਰ ਰੱਖ ਨਾਲ, ਚਾਹੁੰਦਾ ਬੰਦਿਆ ਫਿਰ ਰੱਖ ਨਾਲ ਫਕੀਰਾਂ ਯਾਰੀ, ਜੇ ਰੱਬ ਲੁੱਟਣਾ।
ਇਸ ਕਲੱਬ ਨੂੰ 11,000 ਰੁਪਇਆ ਦਾਨ ਦੇ ਕੇ ਆਏ ਹੈ। ਇੱਕ ਵਾਰੀ ਗੱਜ ਕੇ ਤਾੜੀ ਲਗਾ ਦਿਓ ਯਾਰ। ਔਰ ਅੱਜ ਵੀ ਸਤੀਸ਼ ਸ਼ਰਮਾ ਜੀ ਔਰ ਕਾਕਾ ਐਮਸੀ ਸਾਹਿਬ 5100 ਰੁਪਏ ਇਸ ਕਲੱਬ ਨੂੰ ਦੇ ਕੇ ਗਏ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਨਮਾਨ ਚਿੰਨ੍ਹ ਦੇ ਕੇ, ਮਾਂ ਦੀ ਚੁੰਨੀ ਦੇ ਕੇ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ ਹੈ।
ਇੱਕ ਮਿੰਟ ਭਾਜੀ। ਕਰ ਲਾਂਦੇ, ਕਰ ਲਾਂਦੇ।
ਮੰਨੂ ਸ਼ਿਵੂ, ਕੀ ਗੱਲ ਜੈ ਨਹੀਂ ਬੋਲਣੀ ਤੁਸੀਂ? ਕਿਸੇ ਸ਼ਾਇਰ ਨੇ ਬੜਾ ਖੂਬ ਲਿਖਿਆ ਹੈ, ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ, ਕਿਸੇ ਦੀ ਅੱਜ ਬਣਦੀ ਹੈ। ਬੰਦਿਆ ਤੇਰੇ ਨਾਲੋਂ ਪਸ਼ੂ ਚੰਗੇ।
ਅੱਜ ਬੜੀ ਖੁਸ਼ੀ ਦਾ ਦਿਹਾੜਾ ਹੈ। ਸ਼ਿਵ ਸ਼ੰਕਰ ਕਲੱਬ ਸਰਨਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਮਾਈ ਦਾ ਜਾਗਰਣ ਕਰਵਾ ਰਹੇ ਨੇ। ਮੇਰੇ ਵੱਲੋਂ ਲੱਖ ਲੱਖ ਵਧਾਈ ਹੈ ਔਰ ਮਾਂ ਵੈਸ਼ਨੋ ਅੱਗੇ ਮੇਰੀ ਪ੍ਰਾਰਥਨਾ ਹੈ, ਇਸ ਕਲੱਬ ਦੇ ਉੱਤੇ ਮਹਾਮਾਈ ਦਾ ਮਿਹਰ ਭਰਿਆ ਹੱਥ ਰਵੇ, ਇਹ ਸਾਰੀ ਕਲੱਬ ਜਿਹੜੀ ਹੈ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਮੈਂ ਕਹਿਣਾ ਚਾਹੁੰਦਾ, ਜਿੱਥੇ ਤੁਸੀਂ ਮਹਾਮਾਈ ਦਾ ਜਾਗਰਣ ਕਰਵਾਉਂਦੇ ਹੋ, ਉੱਥੇ ਤੁਸੀਂ ਆਪਣੀ ਮਾਂ ਦੀ ਵੀ ਸੇਵਾ ਕਰਨੀ ਚਾਹੀਦੀ ਹੈ। ਜਿਹੜੇ ਲੋਕੀ, ਜਿਹੜੀਆਂ ਕੌਮਾਂ, ਜਿਹੜੇ ਸਮਾਜ ਆਪਣੀ ਮਾਂ ਦੀ ਸੇਵਾ ਕਰਦੇ ਆ, ਉਹ ਹਮੇਸ਼ਾ ਆਪਣੀ ਲਾਈਫ ਦੇ ਵਿੱਚ ਅਗਾਂਹ ਵੱਧਦੇ ਆ। ਮੁੰਡਾ ਜਾਗਰਣ ਜਿਹੜਾ ਗਾ ਰਿਹਾ, ਉਹ ਮੁੰਡੇ ਨੇ ਵੈਸੇ ਵੀ ਬੜਾ ਅੱਛੇ ਤਰੀਕੇ ਦੇ ਨਾਲ ਇੱਕ ਭੇਟ ਗਾ ਕੇ ਸੁਣਾਈ ਹੈ ਤੇ ਉਹਦੇ ਵਿੱਚ ਉਹਨੇ ਬੜੇ ਅੱਛੇ ਤਰੀਕੇ ਨਾਲ ਮਾਂ ਦੀ ਮਹਿਮਾ ਜਿਹੜੀ ਹੈ ਉਹਦੇ ਬਾਰੇ ਦੱਸਿਆ। ਮਾਂ ਦਾ ਕੋਈ ਵੀ ਦੇਣ ਨਹੀਂ ਦੇ ਸਕਦਾ। ਇਸ ਕਰਕੇ ਮੇਰੀ ਬੇਨਤੀ ਹੈ, ਪਾਠ ਕਰੋ, ਪੂਜਾ ਕਰੋ, ਜਿਹੜੇ ਮਰਜ਼ੀ ਮੰਦਰ ਜਿੱਥੇ ਤੁਹਾਡੀ ਆਸਥਾ ਜਾਓ, ਲੇਕਿਨ ਮਾਂ ਦੀ ਸੇਵਾ ਕਦੇ ਨਹੀਂ ਭੁੱਲਣੀ ਚਾਹੀਦੀ। ਮਾਂ ਬਾਪ ਦੀ ਸੇਵਾ ਕਰੋ, ਆਪਣੇ ਆਪ ਸਭ ਕੁਝ ਤੁਹਾਡਾ ਕਦਮ ਤਾਂ ਵਧਣਗੇ, ਤੁਸੀਂ ਤਰੱਕੀ ਕਰੋਗੇ। ਬਹੁਤ ਬਹੁਤ ਮੇਰੇ ਵੱਲੋਂ ਤੁਹਾਨੂੰ ਵਧਾਈ ਹੈ। ਬੋਲ ਸਾਂਚੇ ਦਰਬਾਰ ਕੀ ਜੈ।